ਨੀਤੀ 75 ਨੂੰ ਸਾਨੂੰ ਇੱਕ ਐਂਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ ਜੋ ਕਿ ਓਰੀਚੌਂਕ ਬਟਾਲਾ ਤੇ ਰਹਿਣ ਵਾਲੇ ਆ ਆਪਣੇ ਘਰ ਦੇ ਬਾਹਰ ਬੈਠੇ ਸੀ ਤੇ ਵਕਤ ਕਰੀਬ ਸ਼ਾਮ 6:30 ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਇਅਰਿੰਗ ਸਨੇਚ ਕਰ ਲਏ ਗਏ ਐਂਡ ਸਨੇਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਤੇ ਸੱਟ ਲੱਗੀ ਜਿਸ ਦੌਰਾਨ ਉਹਨਾਂ ਨੂੰ ਹਸਪਟਲਾਈਜ਼ ਕਰਾਇਆ ਗਿਆ ਇਸ ਤੇ ਐਫਆਈਆਰ ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਕੌਂਸਟਿਟਿਊਟ ਕੀਤੀਆਂ ਗਈਆਂ ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ ਕਿ ਕੀਤੀ ਨਹੀਂ ਸਿਰ ਸਨੇਚਿੰਗ ਹੋਈ ਹੈ ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ ਸੀਸੀਟੀਵੀ ਤੇ ਇੱਕ ਮੈਨਹੰਟ ਲਾਂਚ ਕੀਤਾ ਗਿਆ ਤਾਂ ਕਿ ਜਲਦ ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟ੍ਰੇਸ ਕੀਤਾ ਜਾ ਸਕੇ ਤਫਤੀਸ਼ ਦੌਰਾਨ ਜਿਹੜਾ ਹੈਗਾ ਆਪਾਂ ਸਾਡੀ ਟੀਮਾਂ ਨੇ ਮੁਸਤਦੀ ਨਾਲ ਕੰਮ ਕਰਦਿਆਂ ਹੋਇਆ ਤਿੰਨ ਦੋਸ਼ੀਆਂ ਨੂੰ ਫ੍ਰੇਸ ਕੀਤਾ ਜਿਨ੍ਹਾਂ ਦੇ ਨਾਮ ਹੈਗੇ ਰਫੀ son of ਮੜਬਨਾਥ ਵਾਸੀ रामदेव ਕਲੋਨੀ ਮੁਰਾਦਪੁਰਾ ਚੁਗੀਆਂ ਥਾਣਾ ਤਰਨਤਾਰਨ ਜ਼ਿਲ੍ਹਾ ਤਰਨਤਾਰਨ ਦੂਸਰਾ ਹੈਗਾ ਲਖਨ ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ ਮੁਰਾਦਪੁਰਾ ਸਿਟੀ ਤਰਨਤਾਰਨ ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਹਵਾਲਾ ਵਾਲੀਆਂ ਵੇਚਦੇ ਸੀਗੇ ਉਹ ਸੁਨਿਆਰੇ ਨੂੰ ਜਾ ਕੇ ਵੇਚਦੇ ਸੀਗੇ ਕੋਕਰਨ ਉਪਰਾਧ ਇਹ ਸਿਰਫ ਉਹੀ ਇੱਕੋ ਹੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸਨੇ ਏ 7000 ਚ ਜਿਹੜੇ ਵੀ ਕੋਈ ਵਾਲੀਆਂ ਕਿੰਨੇ ਵੀ ਗ੍ਰਾਮ ਦੀਆਂ ਹੋਣ ਟਾਪਰਸ ਹੋਣ ਕੁਝ ਵੀ ਹੋਵੇ ਜਿਹੜਾ ਇਹਨਾਂ ਨੇ ਖੋਜ ਉਦਾਂਤ ਸਮਾਨ ਹੈਗਾ ਉਹਨੂੰ ਇੱਕ ਸੱਤ ਹਜ਼ਾਰ ਰੇਟ ਫਿਕਸ ਕੀਤਾ ਹੋਇਆ ਸੀ ਜਿੱਤੇ ਜੱਗੇ ਇਹਨੂੰ ਉਹ ਕਰਦੇ ਸੀ ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ ਉਹਦੇ ਉੱਪਰ ਆਲਰੇਡੀ ਦੋ ਐਫਆਈਆਰਸ ਲਾਂਚਡ ਹੈਗੀਆਂ 스내ਚਿੰਗ ਦੀਆਂ ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ ਰਫੀ ਤੇ ਇਹ ਪਹਿਲੀ ਐਫਆਈਆਰ ਹੈ ਦੂਜਾ ਜਿਹੜਾ ਸੁਨਿਆਰਾ ਹੈਗਾ ਉਹਦੇ ਤੇ ਵੀ ਪਹਿਲੀ ਐਫਆਈਆਰ ਹੈ ਹੁਣ ਇਹਨਾਂ ਦਾ ਫੜੇ ਨਾ ਜਾਣਦਾ ਕੀ ਹੈਗਾ ਮੈਨ ਕੀ ਇਹ ਬਹੁਤ ਸੇਫ ਪਲੇ ਕਰਦੇ ਹੈ ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਹੈ ਉੱਥੇ ਫਾਂਡੇ ਵਗੈਰਾ ਕਰਦਾ ਐਜ਼ ਅ ਬਾਬਾ ਫਿਗਰ ਹੈਗਾ ਉੱਥੇ ਇਹ ਆਪਣੀ ਏਰੀਆ ਚ ਨਾ ਸਨੇਚਿੰਗ ਕਰਕੇ ਇਹ ਬਾਹਰਲੇ ਏਰੀਆ ਜਿੱਦਾਂ ਕਿ ਤਰਨਤਾਰਨ ਹੋ ਗਿਆ ਅਮਰੀਕਾ ਸਿਟੀ ਹੋ ਗਿਆ ਅਮਰੀਕਾ ਰੂਰਲ ਹੋ ਗਿਆ ਉਧਰ ਦੇ ਏਰੀਆ ਚ 스내ਚਿੰਗਸ ਨੂੰ ਅੰਜਾਮ ਦਿੰਦੇ ਆ ਔਰ ਮੋਸਟਲੀ ਜਿਹੜਾ ਹੈਗਾ 올ਡ ਏਜ ਜਿਹੜੀ ਹੈਗੀ ਐਲਡਰਲੀ ਵਿਮਨ ਇਹਨਾਂ ਨੂੰ ਟਾਰਗੇਟ ਕਰਦੇ ਆ ਉਹਨਾਂ ਦੇ ਸੋਨਾ ਖੋਹ ਕਰਦੇ ਆ ਐਂਡ ਉਸ ਤੋਂ ਬਾਅਦ ਜਾ ਕੇ ਇਹ ਸੁਨਿਆਰੇ ਨੂੰ ਵੇਚ ਦਿੰਦੇ ਆ ਜਿਹੜੇ ਸੁਨਿਆਰੇ ਹੈਗੇ ਇਹਦੀ ਸ਼ਾਪ ਜਿਹੜੀ ਹੈਗੀ ਪ੍ਰੋਪਰ ਚਾਂਦੀ ਦੀ ਹੈਗੀ ਚਾਂਦੀ ਦੇ ਆਈਟਮਸ ਇਸਨੇ ਮੋਸਟਲੀ ਰੱਖੇ ਹੋਏ ਆ ਪਰ ਇਹਨੇ ਫਿਰ ਇਹ ਕੰਮ ਕਰਨਾ ਕੀ ਸ਼ੁਰੂ ਕੀਤਾ ਕਿ ਜਿਹੜਾ ਵੀ ਲੁੱਟ ਕੋ ਦਾ ਸਮਾਨ ਇਹਦੇ ਕੋਲ ਆਉਂਦਾ ਸੀ ਇਹਨਾਂ ਨੂੰ 7000 ਦੇ ਦਿੰਦਾ ਸੀ ਕਿਉਂਕਿ ਉਹ ਨਸ਼ੇ ਦੀ ਲੱਤ ਤੇ ਆਦੀ ਸੀ ਤੇ ਉਹਨਾਂ ਨੂੰ ਉਹ ਵੀ ਕਾਫੀ ਲੱਗਦਾ ਸੀਗਾ ਐਂਡ ਆਫਟਰ ਥੈਟ ਇਹ ਕੀ ਕਰਦਾ ਸੀਗਾ ਕਿ ਉਹਨਾਂ ਨੂੰ ਪਿਕ ਲਾ ਕੇ ਸੋਨੇ ਨੂੰ ਐਂਡ ਜਿਹੜਾ ਵੀ ਕੋਈ ਆਰਡਰ ਲੈ ਕੇ ਉਸ ਅਕੋਰਡਿੰਗ ਨਵੀਂ ਸ਼ੇਪ ਦੀਆਂ ਦੀਆਂ ਵਾਗੀਆਂ ਜਾਂ ਕੋਕੇ ਤਿਆਰ ਕਰ ਦਿੰਦਾ ਸੀਗਾ ਇਹ ਉਹ ਸਮਾਨ ਹੈਗਾ ਜਿਹੜਾ ਆਪਾਂ ਉਹਨਾਂ ਦੇ ਪਾਸੋਂ ਜਿਹੜਾ ਹੈਗਾ ਰਿਕਵਰ ਕੀਤਾ ਹੈ ਇਹ ਇਲੈਕਟ੍ਰੋਨਿਕ ਅੰਡਾ ਜਿਹੜਾ ਉਹ ਯੂਜ਼ ਕਰਦਾ ਸੀਗਾ ਇਸ ਤੋਂ ਇਲਾਵਾ ਜਿਹੜਾ ਵਾਰਦਾਤ ਸਮੇ ਵਰਤੀ ਗਈ ਬਾਈਕ ਹੈਗੀ ਹੈ ਪਲਸਰ ਬਾਈਕ ਜੋ ਬਿਨਾ ਨੰਬਰ ਹੀ ਹੈ ਜਿਨ੍ਹਾਂ ਤੋਂ ਮਤਲਬ ਕਿ ਇਹ ਪਰਨੇ ਬਣ ਕੇ ਆਏ ਸੀਗੇ ਇੱਕ ਤੇ ਪਹਿਚਾਨ ਇਹਨਾਂ ਦੇ ਫੇਸ ਦੀ ਹੋ ਕਰਨੀ ਬਹੁਤ ਔਖੀ ਸੀ ਬਿਕਾਜ਼ ਲੋਕਲ ਨਹੀਂ ਸੀ ਦੂਸਰਾ ਬਾਈਕ ਦਾ ਕੋਈ ਨੰਬਰ ਪਲੇਟ ਨਹੀਂ ਤੇ ਬਹੁਤ ਮੁਸ਼ਤਦੀ ਨਾਲ ਕੰਮ ਕਰਦੇ ਹੋਏ ਸਾਡੀ ਟੀਮਾਂ ਉਥੋਂ ਤੱਕ ਪਹੁੰਚੀਆਂ ਤਰਨ ਤਰਨਾਂ ਤੋਂ ਇਹਨਾਂ ਨੂੰ ਟਰੇਸ ਕੀਤਾ ਤੇ ਕਾਬੂ ਕੀਤਾ ਤੇ ਰਿਕਵਰੀ ਫੈਕਟਰੀ ਨੂੰ ਲਸਤੇ ਵਿਸ਼ੇਲੀ ਜਾਂਦੀ ਆ ਤੇ ਹਜ਼ਾਰ ਕਿਲੇ ਕਿਰੇ ਬਣ ਉਸ ਜਿਹੜਾ ਇਹਸ ਵਾਰ ਕਰਤਾ ਨੇ ਹਥਿਆਰ ਦਾ ਐਸਐਸ ਕੁਝ ਸਾਹਮਣੇ ਨਹੀਂ ਆਇਆ ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮਲੀਆਂ ਉਹਦੇ 'ਚ ਇਹਨਾਂ ਨੇ ਐਲਡਰਲੀ ਪੀਪਲ ਨੂੰ ਟਾਰਗੇਟ ਕੀਤਾ ਜਿਹਦੇ 'ਚ ਸਿੱਧਾ ਜਾ ਕੇ ਟੋਪਸ ਜਾਂ ਵਾਲੀਆਂ ਜਿਹੜੀਆਂ ਸਿੱਧੀਆਂ ਖੋ ਕੇ ਐਂਡ ਫਰਾਰ ਹੋ ਜਾਂਦੇ ਇਸ ਬਟਮ ਇੱਕ ਤਰੀਕੇ ਨੇ ਗਿਰੋਈ ਹੈਗਾ ਜਿਹੜਾ ਅ ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ ਬਾਕੀ ਦੇ ਵਿੱਚ ਵੀ ਹੋਰੀ ਇਹਨਾਂ ਦੇ ਨਾਲ ਕੋਈ ਪਰਸਨ ਇੰਵੋਲਡ ਹੈਗਾ ਦੀ ਬਟਾਲੇ ਦਾ ਐਸਐਚਓ ਤੇ ਕੋਈ ਨਾਮ ਸਾਹਮਣੇ ਨਹੀਂ ਆਇਆ ਨਦੀ ਜਿਸ ਕੋਲ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਇਹਨਾਂ ਦਾ 2 ਦਿਨ ਦਾ ਰਿਮਾਂਡ ਤੇ ਸੀਗੇ ਅੱਜ ਇਹਨਾਂ ਨੂੰ ਫੋਰਟ ਦੁਬਾਰਾ ਪੇਸ਼ ਕਰਾਇਆ ਜਾਏਗਾ